ਤਰਨਤਾਰਨ ਦੇ ਪਿੰਡ ਬ੍ਰਹਮਪੁਰਾ ਦਾਣਾ ਮੰਡੀ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦਾਣਾ ਮੰਡੀ ਦੇ ਨਜ਼ਦੀਕ ਇੱਕ ਨਵਜਾਤ ਬੱਚੇ ਨੂੰ ਕੋਈ ਸੁੱਟ ਕੇ ਚਲਾ ਗਿਆ, ਜਿਸ ਨੂੰ ਕਿ ਆਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚ ਦਿੱਤਾ। ਇਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਵਜਾਤ ਬੱਚੇ ਦਾ ਸਿਰ ਆਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਦੇ ਨਾਲ ਨੋਚ ਲਿਆ ਹੈ। ਪਿੰਡ ਦੇ ਲੋਕਾਂ ਨੂੰ ਇਸ ਦੇ ਬਾਰੇ ਪਤਾ ਲੱਗਿਆ ਤਾਂ ਪਿੰਡ ਦੇ ਵਿੱਚ ਸਨਸਨੀ ਫੈਲ ਗਈ ਹੈ, ਜਿਸ ਤੋਂ ਬਾਅਦ ਹਰ ਕੋਈ ਇਸ ਮਾਮਲੇ ਦੇ ਵਿੱਚ ਦੋਸ਼ੀ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਖੇਤਾਂ ਤੋਂ ਬੈਂਕ ਨੂੰ ਜਾ ਰਿਹਾ, ਰਸਤੇ ਦੇ ਵਿੱਚ ਜਾਨਵਰ ਆ ਕੁੱਤਾ ਜਿਹੜਾ ਉਹ ਤੋੜੇ ਦੇ ਨਾਲ ਲੱਗਾ ਸੀ ਖਾਣ ਡਿਆ। ਮੇਰੇ ਦਿਲ ਦੇ ਵਿੱਚ ਆ ਵੀ ਇਹ ਕੱਟਾ ਜਾਂ ਕੱਟੀ ਹੋਊ, ਬੱਚਾ ਕੋਈ ਸੁੱਟ ਗਿਆ ਤੇ ਰ- ਅਗਲੇ ਪਾਸੋਂ ਸੋਨਾ ਸਿੰਘ ਆ ਰਿਹਾ। ਉਹਨੂੰ ਮੈਂ ਕਿਹਾ ਉਹ ਕੁੱਤਾ ਉੱਥੇ ਨਾ ਜਾਨਵਰ ਕੋਈ ਖਾਣ ਡਿਆ ਤੇ ਆਪਦੇ ਬੰਦੇ ਨੂੰ ਕਹੀਂ ਵੀ ਉਹ ਮੰਡੀ 'ਚ ਸੁੱਟ ਦੇਵੇ ਤੇ ਉਧਰ ਨੱਪਿਆ ਜਾਊਗਾ, ਬੋ ਨਾ ਆਊਗੀ। ਜਦੋਂ ਮੈਂ ਵਾਪਸ ਆਇਆ, ਇਹ ਬੰਦੇ ਇਕੱਠੇ ਹੋਏ ਆ, ਇਹ ਕਹਿੰਦੇ ਆ ਵੀ ਕੱਟਾ ਕੱਟੀ ਨਹੀਂ ਸੀ, ਉਹਦੇ ਆ ਜਵਾਕ ਆ ਇੱਥੇ ਸੁੱਟਿਆ ਗਿਆ ਸੀ। ਬਸ ਇਹੋ ਗੱਲ ਹੋਈ ਆ, ਘੰਟੇ ਡੇਢ ਘੰਟੇ ਦੀ ਗੱਲ ਆ ਸਾਰੀ।
ਕੁਛ ਪਤਾ ਨਹੀਂ ਲੱਗਾ ਮਤਲਬ ਕੌਣ?
ਨਾ ਕੋਈ ਪਤਾ ਨਹੀਂ, ਕੋਈ ਕੁਛ ਨਹੀਂ।
ਬੜੀ ਮਾੜੀ ਘਟਨਾ ਹੈ ਤੇ ਬੱਚੇ ਨੇ ਹੈ ਵੀ ਬੱਚਾ ਮੁੰਡਾ ਵਾ ਹਨਾ।
ਹਾਂਜੀ, ਮੁੰਡਾ ਆ ਜੀ, ਨਾ ਜੰਮਿਆ ਬੱਚਾ ਵਾ ਤੇ ਲੋਕੀ ਤਰਸਦੇ ਫਿਰਦੇ ਆ।
ਉਹ ਲੋਕੀ ਤਰਸਦੇ ਫਿਰਦੇ ਆ।
ਨਹੀਂ ਰੱਖਣਾ, ਅੱਗ ਲੱਗ ਜੇ ਕਿਸੇ ਗਰੀਬ ਨੂੰ ਦੇ ਦਿਓ ਜਿਹਦਾ ਨਹੀਂ ਹੈਗਾ।
ਤੇ ਸਰ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਹੁਣ ਤੱਕ?
ਅਜੇ ਸਰਪੰਚ ਸਾਹਿਬ ਆਏ ਆ ਇਹ।